ਸਤਿਗੁਰ ਬਚਨ ਤੁਮਾਰੇ, ਨਿਰਗੁਣ ਨਿਸਤਾਰੇ, ਨਿਰਗੁਣ ਨਿਸਤਾਰੇ। ਸਤਿਗੁਰ ਬਚਨ ਤੁਮਾਰੇ, ਨਿਰਗੁਣ ਨਿਸਤਾਰੇ। ਮਹਾ ਬਿਖਾਦੀ ਦੁਸ਼ਟ ਅਪਵਾਦੀ, ਤੇ ਪੁਨੀਤ ਸੰਗਾਰੇ। ਜਨਮ ਪਵੰਤੇ ਨਰਕ ਪੜੰਤੇ, ਤਿਨ ਕੇ ਕੋਲ ਉਧਾਰੇ। ਜਨਮ ਪਵੰਤੇ ਨਰਕ ਪੜੰਤੇ, ਤਿਨ ਕੇ ਕੋਲ ਉਧਾਰੇ। ਸਤਿਗੁਰ ਬਚਨ ਤੁਮਾਰੇ, ਸਤਿਗੁਰ ਬਚਨ ਤੁਮਾਰੇ, ਨਿਰਗੁਣ ਨਿਸਤਾਰੇ। ਨਿਰਗੁਣ ਨਿਸਤਾਰੇ। ਕੋਇ ਨ ਮਾਨੈ, ਕੋਇ ਨ ਜਾਣੈ, ਸੇ ਪ੍ਰਗਟ ਹਰ ਦੁਆਰੇ। ਕਵਨ ਉਪਮਾ ਦੇਉ, ਕਵਨ ਵਡਾਈ, ਨਾਨਕ ਖਿਨ ਖਿਨ ਵਾਰੇ। ਸਤਿਗੁਰ ਬਚਨ ਤੁਮਾਰੇ, ਨਿਰਗੁਣ ਨਿਸਤਾਰੇ। ਨਿਰਗੁਣ ਨਿਸਤਾਰੇ, ਸਤਿਗੁਰ ਬਚਨ ਤੁਮਾਰੇ। ਨਿਰਗੁਣ ਨਿਸਤਾਰੇ, ਨਿਰਗੁਣ ਨਿਸਤਾਰੇ, ਨਿਰਗੁਣ ਨਿਸਤਾਰੇ।
ਰੂਹਾਨੀਅਤ ਦਾ ਚਸ਼ਮਾ ਹੈ ਜੋ ਬਾਣੀ ਹੈ। ਪੰਜਵੇਂ ਪਾਤਸ਼ਾਹ ਜੀ ਦਾ ਇਹ ਰਾਗ ਆਸਾ ਦੇ ਵਿੱਚ ਹੀ ਅਸੀਂ ਗਾਇਨ ਕੀਤਾ ਹੈ, ਸ਼ਬਦ ਰਾਗ ਆਸਾ ਦੇ ਵਿੱਚ ਉਚਾਰਨ ਕੀਤਾ ਹੈ। ਸਤਿਗੁਰੂ ਜੀ ਮਹਿਮਾ ਦੱਸਦੇ ਨੇ ਸਤਿਗੁਰੂ ਦੇ ਬਚਨਾਂ ਦੀ। ਬਚਨਾਂ ਦੇ ਵਿੱਚ, ਬੋਲਾਂ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ, ਕਹਿੰਦੇ ਇਤਿਹਾਸ ਬਦਲ ਜਾਂਦੇ ਬੋਲਾਂ ਦੇ ਨਾਲ। ਕਿਸੇ ਕਵੀ ਨੇ ਬੜੀ ਕਮਾਲ ਦੀ ਗੱਲ ਕਹੀ ਹੈ, ਉਹ ਕਹਿੰਦਾ, "बात बात में विश्वास बदल जाते हैं, रात रात में इतिहास बदल जाते हैं। सियासत में कौन किसी की सुनता है, आम की क्या बात है, खास बदल जाते हैं।" ਬਚਨਾਂ ਦੇ ਵਿੱਚ, ਵਿਚਾਰਧਾਰਾ ਦੇ ਵਿੱਚ ਇੰਨਾ ਫਰਕ ਹੁੰਦਾ ਹੈ। ਸਤਿਗੁਰੂ ਜੀ ਨੇ ਇਸੇ ਕਰਕੇ ਸਾਡੇ ਤੇ ਰਹਿਮਤ ਕੀਤੀ, ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕੱਚੀ ਜਿਹੜੀ ਬਾਣੀ ਹੈ, ਉਹ ਸਾਨੂੰ ਕੱਚ ਹੀ ਦੱਸ ਸਕਦੀ ਹੈ, ਸੱਚ ਨਾਲ ਨਹੀਂ ਜੋੜ ਸਕਦੀ। ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੱਕਿਆਂ। ਓਏ ਜੀਵੰਦੇ ਵਿਛੜੈ, ਓਏ ਮੋਇਆਂ ਨਾ ਜਾਈ ਵਿਛੋੜ। ਇਹ ਫਰਕ। ਸਤਿਗੁਰ ਬਚਨ, ਬਚਨ ਹੈ ਸਤਿਗੁਰ। ਬਚਨਾਂ ਦੇ ਵਿੱਚ ਸਤਿਗੁਰੂ ਹੈ ਤੇ ਸਤਿਗੁਰੂ ਦੇ ਅੰਦਰ ਬਚਨ ਨੇ। ਤੇ ਮੈਂ ਨਿਰਗੁਣਾ ਹਾਰ, ਪਾਪਾਂ ਦਾ ਭਰਿਆ ਹੋਇਆ ਅਪਰਾਧੀ ਹਾਂ, ਤੇ ਮੇਰੇ ਤੇ ਮੇਰੇ ਗੁਰੂ ਨੇ ਕਿਰਪਾ ਕੀਤੀ, ਮੈਂ ਗੁਰੂ ਦੇ ਬਚਨਾਂ ਨਾਲ ਜੁੜਿਆ। ਨਿਰਗੁਣ ਨਿਸਤਾਰੇ, ਨਿਰਗੁਣ ਜਿਹਦੇ ਅੰਦਰ ਕੋਈ ਗੁਣ ਨਾ ਹੋਵੇ। ਇੱਕ ਨਿਰਗੁਣ ਉਹ ਹੁੰਦਾ ਹੈ ਜਿਹੜਾ ਸਰਗੁਣ ਦਾ ਦੂਜਾ ਪੱਖ ਹੁੰਦਾ ਹੈ, ਉਹਦਾ ਅਰਥ ਇਹ ਨਹੀਂ ਬਣਦਾ। ਸਰਗੁਣ ਦਾ ਮਤਲਬ ਹੁੰਦਾ ਜਿਹੜੇ ਗੁਣ ਸਾਹਮਣੇ ਦਿਸਦੇ ਆ, ਜਿਹੜੀ ਚੀਜ਼ ਸਾਹਮਣੇ, ਜਿਵੇਂ ਦਰਖਤ ਨੂੰ ਫਲ ਲੱਗਾ ਸਾਹਮਣੇ ਦਿਸਦਾ ਹੈ, ਪਰ ਜਿਹੜੀ ਉਹਦੇ ਵਿੱਚ ਮਿਠਾਸ ਆ ਨਾ ਅੰਬ ਦੇ ਵਿੱਚ, ਉਹ ਸਾਹਮਣੇ ਨਹੀਂ ਦਿਸਦੀ ਹੈ, ਉਹ ਵੀ ਗੁਣ ਆ, ਉਹਨੂੰ ਕਹਿੰਦੇ ਨਿਰਗੁਣ। ਉਹ ਗੁਣ ਹੈ ਪਰ ਉਹ ਸਾਹਮਣੇ ਨਹੀਂ ਦਿਸਦਾ। ਜਿਵੇਂ ਹੁਣ ਕਿਸੇ ਦੇ ਅੰਦਰ ਦਇਆ ਹੈ, ਕਿਸੇ ਦੇ ਅੰਦਰ ਬੰਦਗੀ ਦੀ ਪਾਵਰ ਹੈ, ਕਿਸੇ ਦੇ ਅੰਦਰ ਸਬਰ ਸੰਤੋਖ ਹੈ, ਉਹ ਦਿਸਦਾ ਨਹੀਂ ਗਾ, ਪਰ ਬੰਦੇ ਦੇ ਸਰੀਰ ਦੀ ਪਾਵਰ ਆਪਾਂ ਨੂੰ ਦਿਸਦੀ ਹੈ। ਇਹ ਸਰਗੁਣ ਸਰੂਪ। ਤੇ ਨਿਰਗੁਣ ਸਰੂਪ ਉਹ ਹੈ। ਤੇ ਗੁਰੂ ਪਾਤਸ਼ਾਹ ਜੀ ਨੇ ਕਿਹਾ ਸਾਰੇ ਉਸੇ ਦੇ ਸਰੂਪ ਨੇ, ਸਰਗੁਣ, ਨਿਰਗੁਣ, ਤੀਜਾ ਹੈ ਨਿਰੰਕਾਰ, ਜਿਹਦੇ ਤੱਕ ਆਪਾਂ ਅੱਪੜਨਾ ਹੈ। ਨਿਰੰਕਾਰ ਕੀ ਹੈ ਜੀ? ਨਿਰੰਕਾਰ ਦੀ ਪਰਿਭਾਸ਼ਾ ਕੀ ਹੈ? ਬਾਣੀ 'ਚ ਹੀ ਦਿੱਤੀ ਸਤਿਗੁਰਾਂ ਨੇ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਉ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਜਿਹਦੇ ਤੇ ਬਹੁਤ ਜ਼ਿਆਦਾ ਰਹਿਮਤ ਕਰਦਾ ਨਾ ਪਰਮੇਸ਼ਰ, ਉਹਨੂੰ ਇਸ ਸਰੂਪ ਦੇ ਵਿੱਚ ਦੀਦਾਰ ਦਿੰਦਾ। ਆਪਾਂ ਅੱਗੇ ਵੀ ਕਈ ਵਾਰੀ ਪਿਛਲੇ ਦੀਵਾਨਾਂ 'ਚ ਵੀ ਬੇਨਤੀ ਕਰਦੇ ਹੁੰਦੇ, ਕਈ ਕਹਿੰਦੇ ਜੀ ਮੈਨੂੰ ਚਿੱਟੇ ਰੰਗ ਦੀ ਲਾਈਟ ਦੀਂਹਦੀ ਹੈ, ਕੋਈ ਕਹਿੰਦਾ ਜੀ ਮੈਨੂੰ ਸ਼ਬਦ ਸੁਣਦੇ ਆ। ਇਹ ਤਾਂ ਮਤਲਬ ਦੂਜੀ ਹਸਤੀ ਪੈਦਾ ਹੋ ਗਈ ਨਾ ਫਿਰ। ਜਿੱਥੇ ਦੂਜੀ ਹਸਤੀ ਪੈਦਾ ਹੋ ਗਈ ਤੇ ਗੁਰਬਾਣੀ ਤਾਂ ਕਹਿੰਦੀ ਹੈ, ਦੂਜਾ ਕੌਣ ਕਹਾ ਨਹੀਂ ਕੋਈ, ਦੂਜਾ ਤਾਂ ਹੈ ਹੀ ਨਹੀਂ। ਉਸੇ ਦਾ ਹੀ ਪਸਾਰਾ ਹੈ, ਉਹ ਸਰਗੁਣ ਸਰੂਪ ਦਾ ਪਸਾਰਾ ਹੈ। ਜੋ ਆਪਾਂ ਨੂੰ ਜਿੱਦਾਂ ਹੁਣ ਹਾਰਮੋਨੀਅਮ ਦੀ ਟੋਨ ਸੁਣ ਰਹੀ ਹੈ, ਆਵਾਜ਼ ਸੁਣ ਰਹੀ ਹੈ, ਰਾਗ ਸੁਣ ਰਹੇ ਹੈ, ਇਹ ਸਾਹਮਣੇ ਹੈ। ਪਰ ਜਿਹੜਾ ਨਿਰੰਕਾਰ ਸਰੂਪ ਆ, ਉੱਥੇ ਤਾਂ ਰੂਪ, ਰੇਖ, ਰੰਗ ਸਭ ਕੁਝ ਖਤਮ ਹੋ ਜਾਂਦਾ ਹੈ। ਜਿਹਨੂੰ ਬਾਣੀ 'ਚ ਕਿਹਾ, ਕਹਿਣੇ ਵਾਲੇ ਤੇਰੇ ਰਹੇ ਸਮਾਏ, ਤੇਰੇ ਵਿੱਚ ਸਮਾ ਜਾਂਦੇ ਨੇ ਜਿਹੜੇ ਉਹਨੂੰ ਕਹਿੰਦੇ ਨੇ। ਜਦੋਂ ਅਰਜੁਨ ਨੇ ਆਪਣਾ ਦੁੱਖ ਦੱਸਿਆ ਕ੍ਰਿਸ਼ਨ ਜੀ ਨੂੰ, ਕਹਿੰਦੇ ਵੀ ਮੇਰਾ ਦਿਲ ਨਹੀਂ ਕਰਦਾ ਮੈਂ ਹੁਣ ਜੰਗ ਕਰਾਂ, ਬਹੁਤ ਮਾਰੇ ਗਏ ਆ। ਤਾਂ ਹੁਣ ਆਪਣੇ ਮਾਰੇ ਗਏ ਦੁੱਖ ਲੱਗਾ, ਪਹਿਲਾਂ ਦੂਜਿਆਂ ਨੂੰ ਜਦੋਂ ਮਾਰਿਆ ਉਦੋਂ ਦੁੱਖ ਨਹੀਂ ਲੱਗਾ। ਕਹਿੰਦੇ ਜੀ ਮੇਰਾ ਦਿਲ ਬਹੁਤ ਘਬਰਾ ਰਿਹਾ। ਕ੍ਰਿਸ਼ਨ ਜੀ ਨੇ ਕਿਹਾ, ਕਹਿੰਦੇ ਇਉਂ ਕਰ, ਆਹ ਸਾਹਮਣੇ ਦਰਿਆ ਤੋਂ ਇੱਕ ਘੜਾ ਪਾਣੀ ਦਾ ਲਿਆ ਭਰ ਕੇ, ਤੇਰੇ ਸਵਾਲ ਦਾ ਮੈਂ ਜਵਾਬ ਦੇਵਾਂਗਾ। ਉਹਨਾਂ ਨੂੰ ਕਿੱਦਾਂ ਮੋੜ ਸਕਦੇ ਸੀ ਉਹ? ਉਹਨਾਂ ਦੇ ਇਸ਼ਟ ਸੀਗੇ। ਜਲ ਲਿਆਂਦਾ, ਕਹਿੰਦੇ ਇਦਾਂ ਕਰ, ਇਹਨੂੰ ਵਾਪਸ ਫਿਰ ਉਸੇ ਪਾਣੀ 'ਚ ਹੀ ਪਾਣੀ ਨੂੰ ਡੋਲ੍ਹ ਦੇ, ਮਿਕਸ ਕਰਿਆ ਉਹਦੇ 'ਚ। ਜਦੋਂ ਘੜਾ ਵਾਪਸ ਕਰ ਆਂਦਾ, ਫਿਰ ਆ ਗਏ, ਕਹਿੰਦੇ ਤੇਰੇ ਸਵਾਲ ਦਾ ਇਹ ਜਵਾਬ ਹੈ। ਕਹਿੰਦੇ ਜੀ ਮੈਨੂੰ ਸਮਝ ਨਹੀਂ ਲੱਗੀ। ਕਹਿੰਦੇ ਜਿਹੜੇ ਤੂੰ ਪਾਣੀ ਚੋਂ ਘੜਾ ਭਰ ਕੇ ਲਿਆਇਆ ਸੀ, ਹੁਣ ਤੂੰ ਉਸੇ ਵਿੱਚ ਵਾਪਸ ਸੁੱਟ ਆਂਦਾ, ਜਾਂ ਹੁਣ ਉਹਨੂੰ ਫੇਰ ਉਸੇ ਪਾਣੀ ਨੂੰ ਦੁਬਾਰਾ ਲਿਆ ਸਕਦਾ? ਜਿਹੜਾ ਪਾਣੀ ਪਹਿਲਾਂ ਲਿਆਂਦਾ ਸੀ, ਉਹ ਦੁਬਾਰਾ ਜਲ ਕਾ ਜਲ ਹੁਆ ਰਾਮ ਆਪਾਂ ਕਹਿੰਦੇ ਹਾਂ, ਜਿਹੜਾ ਉਹਦੇ ਵਿੱਚ ਸਮਾ ਗਿਆ, ਉਹਨੂੰ ਦੁਬਾਰਾ ਤੁਸੀਂ ਕਿੱਦਾਂ ਕੱਢੋਗੇ? ਇਸੇ ਤਰ੍ਹਾਂ ਜਿਹੜਾ ਜੀਵ ਇਹ ਦੁਨੀਆ ਤੋਂ ਚਲਾ ਗਿਆ, ਉਹਨੇ ਵਾਪਸ ਨਹੀਂ ਮੁੜਨਾ। ਵਹਿ ਸੁਤ ਵਹਿ ਬਿੱਤ ਵਹਿ ਪੁਰ ਪਾਟਨ ਬਹੁਰ ਨਾ ਪੇਖੈ। ਇਹ ਮੁੜ ਕੇ ਸ਼ਹਿਰ ਬਾਜ਼ਾਰ, ਮੰਜ਼ਿਲਾਂ, ਬਿਲਡਿੰਗਾਂ ਮੁੜ ਕੇ ਨਹੀਂ ਮਿਲਦੀਆਂ, ਇੱਕ ਵਾਰੀ ਆਉਂਦਾ ਮੌਕਾ। ਤੇ ਗੁਰੂ ਪਾਤਸ਼ਾਹ ਕਹਿੰਦੇ ਫਿਰ ਬਚਨਾਂ ਨਾਲ ਜੁੜ ਜਾ, ਗੁਰੂ ਦੇ ਬਚਨਾਂ ਨਾਲ ਜੁੜ ਜਾ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਭਾਵੇਂ ਆਪਣੇ ਅੰਦਰ ਔਗਣ ਨੇ, ਬੁਰਿਆਈਆਂ ਨੇ, ਉਹ ਬੜਾ ਬੇਅੰਤ ਹੈ। ਨਾਨਕ ਨਿਰਗੁਣ ਗੁਣ ਕਰੇ। ਜਿਹਦੇ ਅੰਦਰ ਗੁਣ ਨਹੀਂ ਨਾ ਹੈਗਾ, ਸੰਗਤ ਵਿੱਚ ਆਉਣ ਲੱਗ ਜਾਓ, ਉਹ ਗੁਣ ਬਖਸ਼ ਦਿੰਦਾ। ਤੇ ਜਿਨ੍ਹਾਂ ਕੋਲ ਪਹਿਲਾਂ ਹੈਗੇ ਆ, ਉਹਨਾਂ ਨੂੰ ਹੋਰ ਦਿੰਦਾ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਗੁਣਵੰਤਿਆਂ ਨੂੰ ਹੋਰ ਗੁਣ ਦੇ ਦਿੰਦਾ, ਜੇ ਉਹ ਕੰਟੀਨਿਊਸਲੀ ਜਾਰੀ ਰੱਖਦੇ ਨੇ। ਪਰ ਨਾਲ ਇਹ ਕਹਿ ਦਿੱਤਾ, ਤੇਹਾ ਕੋਈ ਨਾ ਸੁਝਈ, ਜੇ ਤਿਸ ਗੁਣ ਕੋਇ ਕਰੇ। ਪਰ ਇਹੋ ਜਿਹਾ ਕੋਈ ਨਹੀਂ ਜਿਹੜਾ ਰੱਬ ਨੂੰ ਕੋਈ ਗੁਣ ਦੇ ਦੇਵੇ, ਰੱਬ ਨੂੰ ਨਹੀਂ ਦੇ ਸਕਦੇ। ਫਿਰ ਇਸੇ ਸ਼ਬਦ ਦੀ ਵਿਆਖਿਆ ਕੀਤੀ ਸਤਿਗੁਰਾਂ ਨੇ, ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸੰਘਾਰੇ।
ਕਹਿੰਦੇ ਜਿਹੜੇ ਮਹਾਂ ਬਿਖਾਦੀ, ਝਗੜੇ, ਕਲਹ ਕਲੇਸ਼ ਦੇ ਵਿੱਚ ਜ਼ਿੰਦਗੀ ਜਿਉਣ ਵਾਲੇ ਲੋਕ ਜਿਹੜੇ ਨੇ, ਬਿਖਾਦ ਦੇ ਵਿੱਚ ਪਏ ਰਹਿੰਦੇ ਨੇ, ਦੁਸ਼ਟ, ਅਪਵਾਦੀ, ਜਿਨ੍ਹਾਂ ਦੀ ਜ਼ਿੰਦਗੀ ਕੋਈ ਬਹੁਤੀ ਵਧੀਆ ਕਾਰਗਰ ਨਹੀਂ, ਵਿਸ਼ੇ ਵਿਕਾਰਾਂ ਦੇ ਵਿੱਚ, ਕਲਹ ਕਲੇਸ਼ ਦੇ ਵਿੱਚ, ਕ੍ਰਾਈਮ ਦੇ ਵਿੱਚ, ਜ਼ੁਲਮ ਦੇ ਵਿੱਚ, ਜ਼ਬਰ ਦੇ ਵਿੱਚ ਲੰਘ ਜਾਂਦੀ ਹੈ। ਗੁਰੂ ਪਾਤਸ਼ਾਹ ਕਹਿੰਦੇ ਜਦੋਂ ਉਹ ਇਹਨਾਂ ਬਚਨਾਂ ਦੇ ਸੰਗਾਰੇ ਦਾ ਮਤਲਬ ਹੈ ਸੰਗ ਕਰ ਲੈਂਦੇ ਨਾ ਗੁਰੂ ਦੇ ਬਚਨਾਂ ਦੀ, ਗੁਰੂ ਦੇ ਬਚਨਾਂ ਨੂੰ ਗਾਉਣ ਲੱਗ ਜਾਂਦੇ, ਗੁਰੂ ਦੇ ਬਚਨਾਂ ਨੂੰ ਪੜ੍ਹਨ ਲੱਗ ਜਾਂਦੇ ਆ, ਤਾਂ ਤੇ ਪੁਨੀਤ, ਉਹ ਪਵਿੱਤਰ ਹੋ ਜਾਂਦੇ। ਫਿਰ ਗੁਰੂ ਪਾਤਸ਼ਾਹ ਕਹਿੰਦੇ, ਜਨਮ ਭਵੰਤੇ ਨਰਕ ਪੜੰਤੇ ਤਿਨ ਕੇ ਕੁਲ ਉਧਾਰੇ। ਹੁਣ ਇੱਕ ਜਨਮ ਤਾਂ ਆਪਾਂ ਲਿਆ ਤੇ ਇੱਕ ਦਿਨ ਆਪਾਂ ਇੱਥੋਂ ਮਰ ਜਾਣਾ, ਉਹ ਤਾਂ ਆਪਾਂ ਨੂੰ ਪਤਾ ਹੀ ਹੈ। ਪਰ ਇੱਕ ਜਨਮ ਹੋਰ ਹੈ, ਉਹ ਇੱਕ ਜਨਮ ਨਹੀਂ ਜਿਹਨੂੰ ਆਪਾਂ 84 ਕਹਿ ਦਿੰਦੇ ਨਾ। ਇੱਕ ਤਾਂ 84 ਉਹ ਮੰਨ ਲਈ ਕਿ ਮਨੁੱਖਾ ਜਨਮ ਤੋਂ ਬਿਨਾਂ ਜਿਹੜੀਆਂ ਬਾਕੀ ਜੂਨਾਂ ਹੈ। ਗੁਰਬਾਣੀ ਕਹਿੰਦੀ ਹੈ ਕਿ ਅਸੀਂ ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਏ, ਕੇਤੇ ਨਾਗ ਕੁਲੀ ਮੈਂ ਆਏ, ਕੇਤੇ ਪੰਖ ਉਡਾਏ। ਇੱਕ ਜੂਨਾਂ ਉਹ ਹੈ ਜਿਹੜੀਆਂ ਜਿਉਂਦੇ ਜੀ ਬੰਦਾ ਭੋਗ ਰਿਹਾ, ਜਿਹਨੂੰ ਬਾਣੀ ਕਹਿੰਦੀ ਕਰਤੂਤ ਪਸ਼ੂ ਕੀ ਮਾਨਸ ਜਾਤ। ਹੈ ਬੰਦਾ ਹੀ, ਪਰ ਕੰਮ ਕਹਿ ਨਹੀਂ ਦਿੰਦੇ, ਯਾਰ ਇਹ ਤਾਂ ਸੱਪ ਬਣਿਆ ਬੈਠਾ, ਹਿਲਦਾ ਹੀ ਨਹੀਂ, ਕਹਿ ਦਿੰਦੇ ਨਾ ਆਮ ਭਾਸ਼ਾ 'ਚ ਅਸੀਂ। ਉਹ ਬਈ ਇਹ ਕੋਈ ਬੰਦਾ ਹੈ, ਇਹ ਤਾਂ ਕੁੱਤਾ ਬੰਦਾ, ਨਾਲ ਐਂ ਕਹਿ ਦੇਣਗੇ, ਨਾਲੇ ਉਹਨੂੰ ਕੁੱਤਾ ਕਹਿ ਦੇਣਗੇ, ਨਾਲੇ ਉਹਨੂੰ ਬੰਦਾ ਕਹਿ ਦੇਣਗੇ। ਮਤਲਬ ਉਹਦੇ 'ਚ ਉਹ ਲੱਛਣ ਦਿਸਦੇ ਆ ਨਾ। ਤਾਂ ਹੀ ਗੁਰੂ ਪਾਤਸ਼ਾਹ ਨੇ ਬਾਣੀ 'ਚ ਸੂਰ ਦੀ ਵੀ ਮਿਸਾਲ ਦਿੱਤੀ ਹੈ, ਕੁੱਤੇ ਦੀ ਵੀ ਮਿਸਾਲ ਦਿੱਤੀ ਹੈ। ਜਿੱਥੇ ਉਹਨਾਂ ਦੀਆਂ ਬੁਰਿਆਈਆਂ ਦੀ ਮਿਸਾਲ ਦਿੱਤੀ, ਉੱਥੇ ਗੁਣ ਵੀ ਦੱਸੇ ਉਹਨਾਂ ਦੇ। ਜੇ ਰੱਬ ਨੂੰ ਪਾਉਣਾ, ਗੁਰੂ ਪਾਤਸ਼ਾਹ ਕਹਿੰਦੇ ਕੁੱਤੇ ਤੋਂ ਗੁਣ ਸਿੱਖ ਲਾ, ਅੱਧੀ ਰਾਤ ਨੂੰ ਰਾਖੀ ਰੱਖਦਾ ਹੈ ਅੱਧੀ ਰੋਟੀ ਖਾ ਕੇ। ਸੁਆਮੀ ਕੋ ਗ੍ਰਿਹੁ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਜਿਹੜਾ ਕੁੱਤਾ ਨਾ, ਉਹ ਇੰਨਾ ਇੱਕ ਮਨ ਇੱਕ ਚਿੱਤ ਹੋ ਕੇ ਆਪਣੇ ਮਾਲਕ ਦੀ ਵਫਾਦਾਰੀ ਨਿਭਾਉਂਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਤੂੰ ਵੀ ਗੁਰੂ ਦੇ ਬਚਨ ਪੜ੍ਹਦਾ ਹੈ, ਵਫਾਦਾਰੀ ਨਿਭਾ ਗੁਰੂ ਨਾਲ। ਤੂੰ ਵੀ ਗੁਰੂ ਦੇ ਬਚਨਾਂ ਨੂੰ ਮੱਥਾ ਟੇਕਦਾ ਹੈ, ਪਰਕਰਮਾ ਕਰਦਾ ਹੈ, ਬਾਣੀ ਦੇ ਪਾਠ ਕਰਦਾ ਹੈ, ਬਾਣੀ ਦੇ ਪਾਠ ਕਰਵਾਉਣਾ ਹੈ, ਬਾਣੀ ਦਾ ਕੀਰਤਨ ਕਰਦਾ ਹੈ, ਬਾਣੀ ਦੀ ਵਿਚਾਰ ਕਰਦਾ ਹੈ, ਤੂੰ ਵੀ ਵਫਾਦਾਰੀ ਨਿਭਾ ਇਹਦੇ ਨਾਲ। ਤਾਂ ਗੁਰੂ ਪਾਤਸ਼ਾਹ ਫਿਰ ਕਹਿੰਦੇ ਇਹ ਜਨਮ ਹੈ। ਕਦੇ ਆਪਾਂ ਸੱਪ ਦਾ ਜਨਮ ਲੈ ਲੈਂਦੇ ਹਾਂ, ਕਦੇ ਆਪਾਂ ਕੁੱਤੇ ਦਾ ਜਨਮ ਲੈ ਲੈਂਦੇ, ਭਾਵ ਆਪਣੇ ਸੁਭਾਅ ਉੱਦਾਂ ਦੇ ਬਣ ਜਾਂਦੇ ਆ। ਬੰਦਾ ਹੁੰਦਾ ਬੰਦਾ ਹੀ ਹੈ, ਪਰ ਉਹਦੀਆਂ ਜਿਹੜੀਆਂ ਬੰਦੇ ਦੀਆਂ ਆਦਤਾਂ ਹੈ, ਆ ਬੜੀਆਂ ਮਿਸਾਲਾਂ ਮਿਲ ਜਾਂਦੀਆਂ। ਆ ਬੈਂਕ ਦੇ ਵਿੱਚ ਪੈਨ ਨਹੀਂ ਰੱਖੇ ਹੁੰਦੇ ਕਿ ਸਾਈਨ ਕਰਨ ਵਾਸਤੇ, ਉਹਨੂੰ ਰੱਸੀ ਨਾਲ ਕਾਹਤੋਂ ਬੱਧਾ ਹੁੰਦਾ? ਕਰਤੂਤ ਪਸ਼ੂ ਕੀ ਮਾਨਸ ਜਾਤ। ਇਹਦਾ ਭਾਵ ਇਹ ਹੈ ਕਿ ਉਹ ਬੰਦੇ ਦੀ ਸੇਵਾ ਵਾਸਤੇ ਹੀ ਪੈਨ ਰੱਖਿਆ ਵੀ ਸਾਈਨ ਕਰ ਲਵੇ, ਸੌਖਾ ਰਵੇ, ਕਿਸੇ ਤੋਂ ਪੈਨ ਨਾ ਲੈਣਾ ਪਵੇ, ਪਰ ਨਾਲ ਰੱਸੀ ਵੀ ਬੰਨ੍ਹ ਦਿੱਤੀ ਵੀ ਬੰਦੇ ਦੇ ਦਿਮਾਗ ਦਾ ਕੋਈ ਪਤਾ ਨਹੀਂ, ਚੱਕ ਕੇ ਜੇਬ 'ਚ ਨਾ ਪਾ ਲਵੇ। ਇਹ ਕਰਤੂਤ ਪਸ਼ੂ ਕੀ ਹੈ।
ਪਾਣੀ ਦੇ ਵਿੱਚ ਜੂਨ ਜੁਲਾਈ ਦੇ ਮਹੀਨਿਆਂ 'ਚ ਲੋਕ ਟੈਂਕੀਆਂ ਰੱਖਦੇ ਨੇ, ਪਾਣੀ ਦੀਆਂ ਫਰਿੱਜਾਂ ਰੱਖਦੇ ਨੇ। ਪਹਿਲਾਂ ਨਲਕੇ ਹੁੰਦੇ ਸੀ, ਹੁਣ ਤਾਂ ਖਤਮ ਹੋ ਗਏ। ਕਈ ਲੋਕ ਸਾਂਝਾ ਨਲਕਾ ਲਾਉਂਦੇ ਸੀ ਤੇ ਨਲਕੇ ਦੇ ਨਾਲ ਸੰਗਲ ਨਾਲ ਵੈਲਡਿੰਗ ਕਰਕੇ ਗਲਾਸ ਵੀ ਟੰਗ ਦਿੰਦੇ ਸੀ। ਉਹਦਾ ਵੀ ਭਾਵ ਇਹੀ ਆ ਕਿ ਭਲਾ ਤਾਂ ਬੰਦੇ ਤੇ ਕੀਤਾ ਹੈ, ਪਰ ਕਈ ਇਦਾਂ ਦੇ ਨੇ ਜਿਨ੍ਹਾਂ ਦੀ ਕਰਤੂਤ ਪਸ਼ੂ ਵਾਲੀ, ਉਹ ਗਲਾਸ ਚੁੱਕ ਕੇ ਵੀ ਲਿਜਾ ਸਕਦੇ ਨੇ। ਤਾਂ ਇਸ ਕਰਕੇ ਗੁਰੂ ਪਾਤਸ਼ਾਹ ਕਹਿੰਦੇ, ਇਹ ਜਨਮ ਮਰਨ ਹੈ ਜਿਹੜਾ ਰੋਜ਼ ਹੀ ਆਪਾਂ ਜੰਮਦੇ ਆਂ, ਰੋਜ਼ ਹੀ ਮਰਦੇ ਆਂ। ਜੰਮੈ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ। ਜਨਮ ਭਵੰਤੇ ਨਰਕ ਪੜੰਤੇ ਤਿਨ ਕੇ ਕੁਲ ਉਧਾਰੇ। ਤੇ ਇਹ ਜਿਹੜਾ ਜੰਮਣ ਮਰਨਾ ਹੈ, ਹੁੰਦਾ ਨਾ ਆਪਣਾ, ਬਾਣੀ ਕਹਿੰਦੀ, ਕਬਹੂੰ ਜੀਅੜਾ ਊਭ ਚੜਤ ਹੈ, ਕਬਹੂੰ ਜਾਏ ਪਇਆਲੇ। ਲੋਭੀ ਜੀਅੜਾ, ਗੱਲ ਲੋਭੀ ਜੀਅੜੇ ਦੀ ਆ। ਕਦੇ ਬੰਦਾ ਬਹੁਤ ਉੱਚੀਆਂ ਉਡਾਰੀਆਂ ਮਾਰਦਾ ਹੈ, ਕਦੇ ਜਮਾਂ ਹੀ ਥੱਲੇ ਗਰਕ ਹੋ ਜਾਂਦਾ ਹੈ। ਪਲ ਪਲ ਦੇ ਬਾਅਦ ਬੰਦੇ ਦੇ ਮਨ ਦੀ ਬਿਰਤੀ ਬਦਲਦੀ ਰਹਿੰਦੀ ਹੈ, ਟਿਕਦੀ ਨਹੀਂ ਗੀ। ਕਬਹੂੰ ਜੀਅੜਾ ਊਭ ਚੜਤ ਹੈ, ਕਬਹੂੰ ਜਾਏ ਪਇਆਲੇ। ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਤੇ ਫਿਰ ਗੁਰੂ ਪਾਤਸ਼ਾਹ ਜੀ ਨੇ ਅੱਗੇ ਅਖੀਰਲੇ ਪਦੇ 'ਚ ਕਿਹਾ, ਕਹਿੰਦੇ, ਕੋਇ ਨਾ ਜਾਣੈ, ਜਿਹਨੂੰ ਕੋਈ ਵੀ ਨਹੀਂ ਜਾਣਦਾ। ਪੜ੍ਹਦੇ ਆ ਨਾ ਆਪਾਂ, ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਖ ਹੀਣਾ। ਕੋਈ ਨਹੀਂ ਸੀ ਜਾਣਦਾ ਨਾਮਦੇਵ ਨੂੰ। ਬੰਦਗੀ ਕੀਤੀ, ਸਿਮਰਨ ਕੀਤਾ, ਜਿੱਥੇ ਪਹਿਲਾਂ ਛੀਂਬਾ ਕਹਿੰਦੇ ਸੀ, ਹੁਣ ਭਗਤ ਕਹਿੰਦੇ ਆ। ਇਹ ਕਿਰਪਾ ਹੋਈ। ਕੋਇ ਨਾ ਜਾਣੈ, ਜਿਹਨੂੰ ਕੋਈ ਨਹੀਂ ਜਾਣਦਾ, ਕੋਇ ਨਾ ਮਾਨੈ, ਜਿਹਨੂੰ ਕੋਈ ਮੰਨਦਾ ਹੀ ਨਹੀਂ, ਜਿਹਦੀ ਕੋਈ ਇੱਜ਼ਤ ਹੀ ਨਹੀਂ ਕਰਦਾ। ਤੇ ਗੁਰੂ ਪਾਤਸ਼ਾਹ ਕਹਿੰਦੇ, ਸੇ ਪ੍ਰਗਟ ਹਰ ਦੁਆਰੇ, ਉਹ ਹਰੀ ਦੇ ਦੁਆਰੇ ਤੇ ਪ੍ਰਗਟ ਹੋ ਜਾਂਦੇ ਆ ਜਦੋਂ ਗੁਰੂ ਦੇ ਸ਼ਬਦ ਦੀ ਸਾਂਝ ਪਾ ਲੈਂਦੇ ਆ। ਅਖੀਰ ਦੀ ਪੰਕਤੀ 'ਚ ਗੁਰੂ ਪਾਤਸ਼ਾਹ ਕਹਿੰਦੇ, ਕਵਨ ਉਪਮਾ ਦੇਉ ਕਵਨ ਵਡਾਈ। ਕਹਿੰਦੇ, ਮੈਂ ਕਿਹੜੀ ਉਪਮਾ ਉਹਨਾਂ ਦੀ ਕਰਾਂ, ਉਹਨਾਂ ਦੀ ਕਿਹੜੀ ਵਡਿਆਈ ਕਰਾਂ, ਕੀ ਜਸ ਕਰਾਂ, ਨਾਨਕ ਖਿਨ ਖਿਨ ਵਾਰੇ। ਮੈਂ ਤਾਂ ਉਹਨਾਂ ਤੋਂ ਸਦਕੇ ਜਾਨਾ, ਖਿਨ ਖਿਨ ਤੋਂ, ਪਲ ਪਲ ਉਹਨਾਂ ਤੋਂ ਸਦਕੇ ਜਾਨਾ, ਜਿਨ੍ਹਾਂ ਨੇ ਗੁਰੂ ਦੇ ਬਚਨਾਂ ਦੀ ਸੰਭਾਲ ਕੀਤੀ, ਭਾਵ ਗੁਰੂ ਦੇ ਬਚਨਾਂ ਦੇ ਨਾਲ ਜੁੜ ਗਏ। ਅੱਜ ਦੇ ਦੀਵਾਨ ਦੇ ਵਿੱਚ ਇੰਨਾ ਹੀ, ਇੱਥੇ ਸਮਾਪਤੀ ਕਰਾਂਗੇ ਜੀ।